ਸ਼ਾਤਰ ਚੋਰ ਦਾ ਕਾਲਾ ਕਾਰਨਾਮਾ। ਇੱਕ ਕਾਰਪੋਰੇਟ ਆਫਿਸ ਚੋਂ ਸ਼ਰੇਆਮ laptop ਚੋਰੀ। ਬੇਖੌਫ ਹੋ ਕੇ ਚੋਰੀ ਕੀਤਾ ਦਫ਼ਤਰ ਦੇ ਵਿੱਚੋਂ laptop. ਚੋਰ ਦੀ ਸੂਚਨਾ ਦੇਣ ਵਾਲੇ ਨੂੰ company ਵੱਲੋਂ ਇਨਾਮ ਦਾ ਐਲਾਨ। ਚੋਰ ਦਾ ਪਤਾ ਦੱਸਣ ਵਾਲੇ ਨੂੰ 25,000 ਰੁਪਏ ਦੇਣ ਦਾ ਐਲਾਨ। ਮੋਬਾਈਲ ਨੰਬਰ 70874 14023 ਤੇ ਦਿਓ ਸੂਚਨਾ। ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਮੰਦੀ ਹਾਲਤ ਕਰਕੇ ਚੋਰ ਅਪਰਾਧੀਆਂ ਦੇ ਹੌਸਲੇ ਇਸ ਕਦਰ ਖੁੱਲ ਚੁੱਕੇ ਨੇ ਕਿ ਹੁਣ ਉਹ ਕਿਤੋਂ ਵੀ ਚੋਰੀ ਕਰਨ ਤੋਂ ਪਹਿਲਾਂ ਸੋਚਦੇ ਤੱਕ ਨਹੀਂ ਅਤੇ ਬਿਨਾਂ ਕਿਸੇ ਝਿਜਕ ਦੇ ਚੋਰੀ ਚਕਾਰੀ ਕਰ ਰਹੇ ਨੇ। ਉਂਝ ਵੀ ਰਾਜ ਦੇ ਵਿੱਚ ਲੁੱਟ-ਖੋਹ ਵਰਗੀਆਂ ਵਾਰਦਾਤਾਂ ਆਮ ਹੋ ਗਈਆਂ ਨੇ। ਅਜਿਹਾ ਹੀ ਇੱਕ ਵਾਕਿਆ ਇੱਕ ਵੱਡੇ ਕਾਰਪੋਰੇਟ ਦਫ਼ਤਰ ਦੇ ਵਿੱਚ ਵਾਪਰਿਆ, ਜਿੱਥੇ ਇੱਕ ਸ਼ਾਤਰ ਅਪਰਾਧੀ ਨੇ 19 ਦਸੰਬਰ 2024 ਨੂੰ ਸ਼ਾਮ 6:43 ਤੇ ludhiana ਦੀ ਇੱਕ company ਦੇ ਆਫਿਸ ਦੇ ਵਿੱਚ ਵੜ ਕੇ ਸ਼ਰੇਆਮ laptop ਚੋਰੀ ਕਰ ਲਿਆ। ਜੇਕਰ ਇਸ company ਦੇ ਵਿੱਚ CCTV ਨਾ ਹੁੰਦੇ ਤਾਂ ਇਸ ਸ਼ਾਤਰ ਅਪਰਾਧੀ ਦਾ ਚਿਹਰਾ ਸਾਹਮਣੇ ਨਾ ਆਉਂਦਾ। ਹੁਣ ਸਾਡੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮਿਲ ਕੇ ਅਜਿਹੇ ਅਪਰਾਧੀਆਂ ਦਾ ਚਿਹਰਾ ਬੇਨਕਾਬ ਕਰੀਏ, ਤਾਂ ਜੋ ਇਹ ਅੱਗੇ ਤੋਂ ਕੋਈ ਵੀ ਵਾਰਦਾਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ। ਇਸ company ਦੇ ਲਈ ਇਸ ਸ਼ਾਤਰ ਅਪਰਾਧੀ ਦੀ ਜਾਣਕਾਰੀ ਜਾਂ ਪਹਿਚਾਣ ਦੱਸਣ ਵਾਲੇ ਲਈ ਇਨਾਮ ਦੇਣ ਦਾ ਐਲਾਨ ਵੀ ਕੀਤਾ ਗਿਆ। company ਇਸ ਮੁਲਜ਼ਮ ਬਾਰੇ ਜਾਣਕਾਰੀ ਜਾਂ ਪਛਾਣ ਦੱਸਣ ਵਾਲੇ ਨੂੰ 25,000 ਰੁਪਏ ਇਨਾਮ ਦੇ ਤੌਰ ਤੇ ਦੇਵੇਗੀ। ਤੁਸੀਂ ਇਸ ਚੋਰ ਦੀ ਜਾਣਕਾਰੀ ਮੋਬਾਈਲ ਨੰਬਰ 70874 14023 ਤੇ ਦੇ ਸਕਦੇ ਹੋ। ਤੁਹਾਡੀ ਪਹਿਚਾਣ ਬਿਲਕੁਲ ਗੁਪਤ ਰੱਖੀ ਜਾਵੇਗੀ। ਸਾਡੀ ਇਹ ਅਪੀਲ ਇਸ ਲਈ ਵੀ ਜ਼ਰੂਰੀ ਹੈ ਤਾਂ ਜੋ ਭੈ ਮੁਕਤ ਤੇ ਅਪਰਾਧ ਮੁਕਤ ਸਮਾਜ ਦੀ ਸਿਰਜਣਾ ਹੋ ਸਕੇ। ਸ਼ਾਤਰ ਚੋਰ ਦਾ ਕਾਲਾ ਕਾਰਨਾਮਾ। ਇੱਕ ਕਾਰਪੋਰੇਟ ਆਫਿਸ ਚੋਂ ਸ਼ਰੇਆਮ laptop ਚੋਰੀ। ਬੇਖੌਫ ਹੋ ਕੇ ਚੋਰੀ ਕੀਤਾ ਦਫ਼ਤਰ ਦੇ ਵਿੱਚੋਂ laptop. ਚੋਰ ਦੀ ਸੂਚਨਾ ਦੇਣ ਵਾਲੇ ਨੂੰ company ਵੱਲੋਂ ਇਨਾਮ ਦਾ ਐਲਾਨ। ਚੋਰ ਦਾ ਪਤਾ ਦੱਸਣ ਵਾਲੇ ਨੂੰ 25,000 ਰੁਪਏ ਦੇਣ ਦਾ ਐਲਾਨ। ਮੋਬਾਈਲ ਨੰਬਰ 70874 14023 ਤੇ ਦਿਓ ਸੂਚਨਾ।
ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਮੰਦੀ ਹਾਲਤ ਕਰਕੇ ਚੋਰ ਅਪਰਾਧੀਆਂ ਦੇ ਹੌਸਲੇ ਇਸ ਕਦਰ ਖੁੱਲ ਚੁੱਕੇ ਨੇ ਕਿ ਹੁਣ ਉਹ ਕਿਤੋਂ ਵੀ ਚੋਰੀ ਕਰਨ ਤੋਂ ਪਹਿਲਾਂ ਸੋਚਦੇ ਤੱਕ ਨਹੀਂ ਅਤੇ ਬਿਨਾਂ ਕਿਸੇ ਝਿਜਕ ਦੇ ਚੋਰੀ ਚਕਾਰੀ ਕਰ ਰਹੇ ਨੇ। ਉਂਝ ਵੀ ਰਾਜ ਦੇ ਵਿੱਚ ਲੁੱਟ-ਖੋਹ ਵਰਗੀਆਂ ਵਾਰਦਾਤਾਂ ਆਮ ਹੋ ਗਈਆਂ ਨੇ। ਅਜਿਹਾ ਹੀ ਇੱਕ ਵਾਕਿਆ ਇੱਕ ਵੱਡੇ ਕਾਰਪੋਰੇਟ ਦਫ਼ਤਰ ਦੇ ਵਿੱਚ ਵਾਪਰਿਆ, ਜਿੱਥੇ ਇੱਕ ਸ਼ਾਤਰ ਅਪਰਾਧੀ ਨੇ 19 ਦਸੰਬਰ 2024 ਨੂੰ ਸ਼ਾਮ 6:43 ਤੇ ludhiana ਦੀ ਇੱਕ company ਦੇ ਆਫਿਸ ਦੇ ਵਿੱਚ ਵੜ ਕੇ ਸ਼ਰੇਆਮ laptop ਚੋਰੀ ਕਰ ਲਿਆ। ਜੇਕਰ ਇਸ company ਦੇ ਵਿੱਚ CCTV ਨਾ ਹੁੰਦੇ ਤਾਂ ਇਸ ਸ਼ਾਤਰ ਅਪਰਾਧੀ ਦਾ ਚਿਹਰਾ ਸਾਹਮਣੇ ਨਾ ਆਉਂਦਾ। ਹੁਣ ਸਾਡੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮਿਲ ਕੇ ਅਜਿਹੇ ਅਪਰਾਧੀਆਂ ਦਾ ਚਿਹਰਾ ਬੇਨਕਾਬ ਕਰੀਏ, ਤਾਂ ਜੋ ਇਹ ਅੱਗੇ ਤੋਂ ਕੋਈ ਵੀ ਵਾਰਦਾਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ। ਇਸ company ਦੇ ਲਈ ਇਸ ਸ਼ਾਤਰ ਅਪਰਾਧੀ ਦੀ ਜਾਣਕਾਰੀ ਜਾਂ ਪਹਿਚਾਣ ਦੱਸਣ ਵਾਲੇ ਲਈ ਇਨਾਮ ਦੇਣ ਦਾ ਐਲਾਨ ਵੀ ਕੀਤਾ ਗਿਆ। company ਇਸ ਮੁਲਜ਼ਮ ਬਾਰੇ ਜਾਣਕਾਰੀ ਜਾਂ ਪਛਾਣ ਦੱਸਣ ਵਾਲੇ ਨੂੰ 25,000 ਰੁਪਏ ਇਨਾਮ ਦੇ ਤੌਰ ਤੇ ਦੇਵੇਗੀ। ਤੁਸੀਂ ਇਸ ਚੋਰ ਦੀ ਜਾਣਕਾਰੀ ਮੋਬਾਈਲ ਨੰਬਰ 70874 14023 ਤੇ ਦੇ ਸਕਦੇ ਹੋ। ਤੁਹਾਡੀ ਪਹਿਚਾਣ ਬਿਲਕੁਲ ਗੁਪਤ ਰੱਖੀ ਜਾਵੇਗੀ। ਸਾਡੀ ਇਹ ਅਪੀਲ ਇਸ ਲਈ ਵੀ ਜ਼ਰੂਰੀ ਹੈ ਤਾਂ ਜੋ ਭੈ ਮੁਕਤ ਤੇ ਅਪਰਾਧ ਮੁਕਤ ਸਮਾਜ ਦੀ ਸਿਰਜਣਾ ਹੋ ਸਕੇ।